ਅੱਜ ਆਪਾਂ ਚੱਲੇ ਆਂ ਜੀ ਏਅਰਪੋਰਟ ਚੰਡੀਗੜ੍ਹ ਤੋਂ। ਦੇਖੋ ਸਫ਼ਰ ਕਿੱਥੇ ਤੱਕ ਦਾ ਕਰਦੇ ਆਂ। ਸੋ ਇਹ ਆਪਣੀ ਚੰਡੀਗੜ੍ਹ ਏਅਰਪੋਰਟ ਦੀ ਫੋਟੋ ਆ। ਸੋ ਆਪਾਂ ਇੱਕ ਫੋਟੋ ਕਰਾਈ ਤੇ ਨਾਲ ਹੀ ਆਪਣੀ ਜਿਹੜੀ ਹੈਗੀ ਜਹਾਜ਼ ਦੇ ਵਿੱਚ ਆਪਾਂ ਬੈਠ ਗਏ। ਸੋ ਆਪਾਂ ਸਫ਼ਰ ਕੀਤਾ, ਸ਼ਾਮ ਨੂੰ ਆਪਣੀ ਫਲਾਈਟ 4 ਵਜੇ ਦੀ ਸੀ। ਸੋ ਉੱਥੇ ਆਪਾਂ ਪਹੁੰਚੇ ਜੀ ਈਵਨਿੰਗ ਦੇ ਵਿੱਚ। ਸੋ ਆਪਾਂ ਤੁਹਾਨੂੰ ਅੱਜ ਲੈ ਕੇ ਚੱਲਦੇ ਹਾਂ ਇੱਕ ਇਹੋ ਜਿਹੀ ਸਟੇਟ ਦੇ ਵਿੱਚ ਜਿਹਨੂੰ ਮਿੰਨੀ ਇੰਗਲੈਂਡ ਵੀ ਆਖਿਆ ਜਾਂਦਾ ਹੈ। ਲੋ ਜੀ, ਸੂਰਜ ਡੁੱਬਣ ਲੱਗ ਗਿਆ ਆ। ਸੋ ਤੁਸੀਂ ਦੇਖ ਸਕਦੇ ਹੋ ਸੂਰਜ ਜਿਹੜਾ ਹੈਗਾ ਆ, ਇੱਧਰੋਂ ਚੰਦ ਵੀ ਦਿਖਣ ਲੱਗ ਗਿਆ ਜੀ। ਚੰਦਰਮਾ ਦੀ ਫੋਟੋ ਤੇ ਸੂਰਜ ਦੀ ਫੋਟੋ, ਦੋਨੋਂ ਸੀਨ ਆਪਾਂ ਤੁਹਾਨੂੰ ਇਕੱਠੇ ਇਕੱਠੇ ਦਿਖਾ ਦਿੱਤੇ ਨੇ। ਸੋ ਈਵਨਿੰਗ ਦਾ ਸਮਾਂ ਆ ਜੀ। ਆਹ ਲੋ, ਹਨੇਰਾ ਹੋ ਗਿਆ ਆ, 7:30 ਵੱਜ ਚੁੱਕੇ ਨੇ। ਸੋ ਆਪਣੀ ਜਿਹੜੀ ਫਲਾਈਟ ਆ ਹੁਣ ਲੈਂਡ ਕਰਨ ਵਾਲੀ ਆ। ਸੋ ਆਪਾਂ ਜਿਹੜਾ ਹੈਗਾ ਪਹੁੰਚ ਚੁੱਕੇ ਆ ਜੀ। ਤੁਹਾਨੂੰ ਜਿਵੇਂ ਹੀ ਲੈਂਡ ਕਰਦਾ ਆਪਾਂ ਦੱਸਦੇ ਆ ਕਿਹੜੇ ਆਪਾਂ ਸਟੇਟ ਦੇ ਵਿੱਚ ਪਹੁੰਚੇ ਆ। ਵੈਸੇ ਤਾਂ ਮੈਂ ਤੁਹਾਨੂੰ ਦੱਸ ਹੀ ਦਿੱਤਾ ਆ ਕਿ ਆਪਾਂ ਜਿਹੜਾ ਮਿੰਨੀ ਇੰਗਲੈਂਡ ਚੱਲੇ ਆ। ਸੋ ਆਪਾਂ ਪਹੁੰਚ ਗਏ ਆ ਜੀ ਬੈਂਗਲੁਰੂ। ਹਾਂਜੀ, ਆਪਣਾ ਬੈਗ ਹੁਣੇ ਮਿਲ ਜਾਣਾ ਆਪਾਂ ਨੂੰ। ਸੋ ਬੈਗ ਲੈ ਕੇ ਆਪਾਂ ਰਵਾਨਾ ਹੋ ਜਾਣਾ ਆ ਆਪਾਂ ਜਿੱਥੇ ਰਹਿਣਾ ਆ। ਸੋ ਕੁਛ ਦਿਨਾਂ ਦਾ ਆਪਣਾ ਟੂਰ ਆ ਇਹ। ਸੋ ਆਪਣਾ ਬੈਗ ਮਿਲ ਗਿਆ ਜੀ ਆਪਾਂ ਨੂੰ, ਇਹ ਆਪਾਂ ਪਹੁੰਚ ਚੁੱਕੇ ਆ। ਤੁਸੀਂ ਦੇਖ ਸਕਦੇ ਹੋ ਇਹ ਬੈਂਗਲੁਰੂ। ਆਪਾਂ ਸਭ ਤੋਂ ਪਹਿਲਾਂ ਅਗਲੇ ਦਿਨ ਸਵੇਰੇ ਉੱਠ ਕੇ ਗੁਰਦੁਆਰਾ ਸਾਹਿਬ ਗਏ ਜੀ। ਗੁਰਦੁਆਰਾ ਸਾਹਿਬ ਬਾਬਾ ਜੀ ਦਾ ਸ਼ੁਕਰੀਆ ਕੀਤਾ ਕਿ ਆਪਾਂ ਨੂੰ ਜਿਹੜਾ ਸਫ਼ਰ ਆ ਉਹਦੇ ਵਿੱਚ ਕੋਈ ਵੀ ਦਿੱਕਤ ਨਹੀਂ ਆਈ, ਆਪਾਂ ਸਹੀ ਖੁਸ਼ੀ-ਖੁਸ਼ੀ ਬੈਂਗਲੁਰੂ ਪਹੁੰਚ ਗਏ। ਸੋ ਆਪਾਂ ਜਿਨ੍ਹਾਂ ਦੇ ਘਰ ਰੁਕੇ ਸੀਗੇ ਉਹ ਹਰ ਰੋਜ਼ ਸਵੇਰੇ ਸ਼ਾਮ ਗੁਰਦੁਆਰਾ ਸਾਹਿਬ ਜਾਂਦੇ ਸੀ। ਸੋ ਆਪਾਂ ਨੂੰ ਵੀ ਮੌਕਾ ਮਿਲਿਆ ਦੂਸਰੀ ਸਟੇਟ ਦੇ ਵਿੱਚ ਜਾ ਕੇ, ਕਿਉਂਕਿ ਹਰ ਸਟੇਟ ਦੇ ਵਿੱਚ ਗੁਰਦੁਆਰਾ ਸਾਹਿਬ ਨੇ। ਸੋ ਆਪਾਂ ਨੂੰ ਵੀ ਜਿਹੜਾ ਹੈਗਾ ਇੱਥੇ ਆ ਕੇ ਜਿਹੜਾ ਬਾਬਾ ਜੀ ਦੇ ਦਰਸ਼ਨ ਕਰਨ ਦਾ, ਬਾਬਾ ਜੀ ਦੇ ਕੋਲ ਖੜ੍ਹ ਕੇ ਅਰਦਾਸ ਕਰਨ ਦਾ ਮੌਕਾ ਮਿਲਿਆ। ਸੋ ਆਪਾਂ ਪਹੁੰਚ ਗਏ ਬੈਂਗਲੁਰੂ ਦੇ ਗੁਰਦੁਆਰਾ ਸਾਹਿਬ। ਸੋ ਆਪਾਂ ਗੁਰਦੁਆਰਾ ਸਾਹਿਬ ਥੋੜ੍ਹਾ ਚਿਰ ਬੈਠੇ, ਅਰਦਾਸ ਕੀਤੀ, ਪਾਠ ਕੀਤਾ। ਸੋ ਇੱਥੇ ਤੋਂ ਹੀ ਆਪਾਂ ਪਲੈਨਿੰਗ ਬਣਾਈ ਵੀ ਆਪਾਂ ਹੁਣ ਕਿਹੜੀ ਸਾਈਡ ਜਾਣਾ ਆ। ਸੋ ਤੁਹਾਨੂੰ ਆਪਾਂ ਦਿਖਾਵਾਂਗੇ ਬਹੁਤ ਸਾਰੇ ਜਿਹੜੇ ਹੈਗੇ ਨੇ ਇੱਥੋਂ ਦੇ ਕੀ ਕੀ ਇੱਥੇ ਦੇ ਮਸ਼ਹੂਰ ਨੇ, ਮਿੰਨੀ ਇੰਗਲੈਂਡ ਦਾ ਕੀ ਕੀ ਆ। ਸੋ ਇਹ ਆਪਣਾ ਫਸਟ ਬਲੌਗ ਆ ਜਿਹੜਾ ਕਿ ਬੈਂਗਲੁਰੂ ਦਾ ਆ। ਸੋ ਤੁਸੀਂ ਦੇਖ ਸਕਦੇ ਹੋ, ਸਤਨਾਮ ਸ਼੍ਰੀ ਵਾਹਿਗੁਰੂ, ਸਾਰੇ ਦਰਸ਼ਨ ਕਰੋ, ਵਾਹਿਗੁਰੂ ਜ਼ਰੂਰ ਲਿਖੋ ਜੀ। ਦੇਖੋ ਆਪਾਂ ਤੁਹਾਨੂੰ ਬੈਂਗਲੁਰੂ ਦੇ ਗੁਰਦੁਆਰਾ ਸਾਹਿਬ ਜਿਹੜਾ ਹੈਗਾ ਉੱਥੇ ਦਾ ਗੁਰਦੁਆਰਾ, ਇਹ ਗੁਰਦੁਆਰਾ ਸਾਹਿਬ ਸੋ ਉੱਥੇ ਦੇ ਦਰਸ਼ਨ ਕਰਾਏ ਨੇ। ਸੋ ਵਾਹਿਗੁਰੂ ਲਿਖਣਾ ਬਣਦਾ, ਅਰਦਾਸ ਕਰੋ ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਹੋਣ, ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਸੋ ਜਿਹੜਾ ਆਪਾਂ ਸਾਝਰੇ ਆਏ ਸੀ, ਕਿਉਂਕਿ ਆਪਣੀ ਪਲੈਨਿੰਗ ਇਹ ਸੀ ਵੀ ਧੁੱਪ ਚੜ੍ਹਨ ਤੋਂ ਪਹਿਲਾਂ ਪਹਿਲਾਂ ਆਪਾਂ ਕਈ ਜਗ੍ਹਾ ਜਿਹੜੀਆਂ ਹੈਗੀਆਂ ਨੇ ਕਵਰ ਕਰ ਲਈਏ। ਸੋ ਇਸ ਕਰਕੇ ਆਪਾਂ ਸਵੇਰੇ ਸਾਝਰੇ ਜਿਹੜਾ ਗੁਰਦੁਆਰਾ ਸਾਹਿਬ ਪਹੁੰਚੇ 4 ਵਜੇ। ਸੋ ਉਸ ਤੋਂ ਬਾਅਦ ਆਪਾਂ ਇੱਥੇ ਨੀਅਰ ਅਬਾਊਟ ਘੰਟਾ ਡੇਢ ਘੰਟਾ ਰੁਕੇ। ਸੋ ਤੁਸੀਂ ਦੇਖ ਸਕਦੇ ਹੋ ਕਿੰਨਾ ਪਿਆਰਾ ਦ੍ਰਿਸ਼ ਆ ਬਾਬਾ ਜੀ ਦੇ ਘਰ ਦਾ, ਗੁਰੂ ਸਾਹਿਬਾਨ ਦੇ ਘਰ ਦਾ, ਗੁਰਦੁਆਰਾ ਸਾਹਿਬ ਦਾ। ਇੱਥੇ ਆਪਣੀ ਵਾਕਈ ਹੀ ਬਹੁਤ ਜਣਿਆਂ ਨਾਲ ਜਾਣ ਪਛਾਣ ਵੀ ਹੋਈ, ਜਿਹੜੇ ਕਿ ਆਪਣੇ ਪੰਜਾਬ ਤੋਂ ਵੀ ਸੀ, ਕੁਛ ਪੰਜਾਬੀ ਹੀ ਸੀ ਤਕਰੀਬਨ ਸਾਰੇ, ਜਿਹੜੇ ਵੀ ਇੱਥੇ ਪਾਠ ਕਰਦੇ, ਸੇਵਾ ਕਰਦੇ ਨੇ, ਜਾਂ ਜਿਹੜੇ ਵੀ ਇੱਥੇ ਰੁਕੇ ਵੀ ਹੋਏ ਸੀ ਕੁਛ ਯਾਤਰੀ, ਕਿਉਂਕਿ ਅਸੀਂ ਰੋਜ਼ਾਨਾ ਗੁਰਦੁਆਰਾ ਸਾਹਿਬ ਆਉਣ ਦਾ ਸਿਲਸਿਲਾ ਬਣਾ ਲਿਆ ਜੀ, ਕਿਉਂਕਿ ਜਿਨ੍ਹਾਂ ਦੇ ਘਰ ਅਸੀਂ ਰੁਕੇ ਹਾਂ ਉਹ ਰੋਜ਼ਾਨਾ ਆਉਂਦੇ ਨੇ। ਸੋ ਆਪਾਂ ਪਹਿਲਾ ਜਿਹੜਾ ਟੂਰ ਕੱਢਿਆ ਉਹ ਲਾਲ ਬਾਗ ਦਾ ਕੱਢਿਆ ਜੀ। ਇਹ ਹੈਗਾ ਜੀ ਲਾਲ ਬਾਗ, ਇਹ 384 ਏਕੜ ਦੇ ਵਿੱਚ ਜਿਹੜਾ ਫੈਲਿਆ ਹੋਇਆ, ਬਹੁਤ ਵੱਡਾ। ਇਹਦੇ ਚਾਰ ਗੇਟ ਨੇ। 30 ਰੁਪਏ ਅੰਦਰ ਜਾਣ ਦੀ ਟਿਕਟ ਆ। ਸੋ 30 ਰੁਪਏ ਜਿਹੜੀ ਟਿਕਟ ਆ ਅੰਦਰ ਜਾਣ ਦੀ। ਪਰ ਜੇ ਆਪਾਂ ਗੱਲ ਕਰੀਏ ਘੁੰਮਣ ਦੀ, ਘੁੰਮਣਾ ਇੱਥੇ ਆਸਾਨ ਨਹੀਂ ਹੈਗਾ, ਬਹੁਤ ਔਖਾ ਇੱਥੇ ਘੁੰਮਣਾ। ਇਸ ਨੂੰ ਕਵਰ ਕਰਨ ਦੇ ਲਈ ਨੀਅਰ ਅਬਾਊਟ ਜੇ ਆਪਾਂ ਜ਼ਿਆਦਾ ਨਾ ਸਹੀ ਮੰਨ ਕੇ ਚੱਲੀਏ ਕਿ ਸਵੇਰੇ ਤੋਂ ਸ਼ਾਮ ਤੱਕ ਆਪਾਂ ਰੋਜ਼ਾਨਾ 4 ਤੋਂ 5 ਦਿਨ ਆਈਏ, ਤਾਂ ਜਾ ਕੇ ਜਿਹੜਾ ਇਹ ਲਾਲ ਬਾਗ ਕੰਪਲੀਟ ਹੋਊਗਾ। ਇੱਥੇ ਬਹੁਤ ਸੋਹਣੇ ਸੋਹਣੇ ਫੁੱਲ, ਬਗੀਚੇ, ਉਹ ਉਹ ਦਰਖਤ ਇੱਥੇ ਦੇਖਣ ਨੂੰ ਮਿਲੇ ਜਿਹੜੇ ਕਿ ਆਪਾਂ ਪੰਜਾਬ ਦੇ ਵਿੱਚ ਨਹੀਂ ਕਦੇ ਦੇਖੇ। ਉਹ ਦਰਖਤ ਜਿਹੜੇ ਕਿ ਮਤਲਬ ਅਸੀਂ ਕਦੇ ਦੇਖੇ ਹੀ ਨਹੀਂ ਹੈਗੇ, ਇੱਦਾਂ ਦੇ ਦਰਖਤ, ਇੱਦਾਂ ਦੇ ਫੁੱਲ ਇੱਥੇ ਦੇਖਣ ਨੂੰ ਮਿਲੇ। ਸੋ ਪਰ ਅਸੀਂ ਜ਼ਿਆਦਾ ਜਿਹੜਾ ਇਸ ਉਚਾਈ 'ਤੇ ਤਾਂ ਆਪਾਂ ਚੜ੍ਹ ਕੇ ਗਏ, ਇੰਨੇ 'ਚ ਸਾਡੀ ਬੱਸ ਹੋ ਗਈ। ਉਸ ਤੋਂ ਬਾਅਦ ਆਪਾਂ ਨੇ ਜਿਹੜੀ ਹੈਗੀ ਹੈ ਇੱਥੇ ਇੱਕ ਛੋਟੀ ਜਿਹਨੂੰ ਕਹਿ ਦਿੰਦੇ ਹਾਂ ਵੀ ਫੋਰ ਵੀਲਰ ਛੋਟਾ ਜਿਹਾ ਚੱਲਦਾ ਆ ਅੰਦਰ, ਆਪਾਂ ਉਹਦੇ 'ਚ ਘੁੰਮੇ ਆ ਜਾ ਕੇ। ਸੋ ਇੱਕ ਆਹ ਤੁਹਾਨੂੰ ਦ੍ਰਿਸ਼ ਮੈਨੂੰ ਬਹੁਤ ਵਧੀਆ ਲੱਗਿਆ, ਤਾਂ ਸੋਚਿਆ ਵੀ ਇਹਦੀ ਵੀ ਆਪਾਂ ਜਿਹੜੀ ਹੈਗੀ ਆ ਵੀਡੀਓ ਬਣਾ ਲਈਏ ਜੀ। ਤੁਸੀਂ ਇਹਦਾ ਨਾਮ ਕਮੈਂਟ ਕਰਕੇ ਦੱਸਣਾ ਵੀ ਆਪਣੇ ਪੰਜਾਬ ਦੇ ਵਿੱਚ ਇਹਨੂੰ ਕੀ ਕਹਿੰਦੇ ਨੇ। ਵੈਸੇ ਇਹਨੂੰ ਜੰਕ ਫੂਡ ਕਹਿੰਦੇ ਨੇ। ਬੰਗਲੌਰ ਦੇ ਜਿਹੜੇ ਲੋਕ ਨੇ ਨਾ, ਉਹ ਇਸ ਚੀਜ਼ ਨੂੰ ਇੰਨਾ ਕੁ ਖਾਂਦੇ ਨੇ, ਉਹ ਕੱਚਾ ਖਾਂਦੇ ਨੇ ਇਸ ਚੀਜ਼ ਨੂੰ। ਸਬਜ਼ੀ ਤਾਂ ਚਲੋ ਹਰ ਕੋਈ ਬਣਾਉਂਦਾ ਹੀ ਆ, ਪਰ ਉਹ ਇਸ ਫਰੂਟ ਦੀ ਤਰ੍ਹਾਂ ਇਹਨੂੰ ਖਾਂਦੇ ਨੇ। ਸੋ ਇਹ ਜਿਹੜਾ ਹੈਗਾ ਆਪਣੇ ਇੱਧਰ ਕਟਹਲ ਬੋਲਦੇ ਨੇ ਇਸ ਨੂੰ। ਇਸ ਦੀ ਸਬਜ਼ੀ ਬੜੀ ਟੇਸਟੀ ਬਣਦੀ ਆ, ਪਰ ਆਪਾਂ ਇਹਨੂੰ ਹੱਥਾਂ ਦੇ ਵਿੱਚ ਫੜ ਫੜ ਕੇ ਜਿਹੜਾ ਫੋਟੋਆਂ ਕਰਾਈਆਂ। ਸੋ ਤੁਸੀਂ ਦੇਖ ਸਕਦੇ ਹੋ ਇਹ ਸਾਰੇ ਦਾ ਸਾਰਾ ਜਿਹੜਾ ਹੈਗਾ ਇਹਦਾ ਦੂਸਰਾ ਗੇਟ ਆ ਗਿਆ। ਆਪਾਂ ਪਹਿਲੇ ਗੇਟ ਤੋਂ ਐਂਟਰੀ ਕੀਤੀ ਸੀ। ਸੋ ਆਪਾਂ ਕੁਛ ਫੋਟੋਆਂ ਵੀ ਕਰਾਈਆਂ, ਕੁਛ ਇੱਕ ਦੋ ਜਿਹੜੀਆਂ ਹੈਗੀਆਂ ਨੇ ਵੀਡੀਓ ਵੀ ਬਣਵਾਈਆਂ ਆਪਣੀਆਂ। ਇਹ ਆਪਣਾ ਜਿਹੜਾ ਨੈਕਸਟ ਡੇ ਦਾ ਜਿਹੜਾ ਲੁੱਕ ਆ, ਤੁਸੀਂ ਦੇਖ ਸਕਦੇ ਹੋ। ਕੈਜ਼ੂਅਲ ਦੇ ਵਿੱਚ ਆਪਾਂ ਘੁੰਮੇ ਜੀ ਸਾਰਾ ਬੰਗਲੌਰ। ਆਪਾਂ ਆਈਡੀਆ ਲਗਾਇਆ ਸੀ ਵੀ ਜੇ ਜਾਵਾਂਗੇ ਤਾਂ ਕੈਜ਼ੂਅਲ 'ਚ ਘੁੰਮਾਂਗੇ। ਸੋ ਇਹ ਆਪਾਂ ਛੋਟੀ ਜਿਹੀ ਇੱਕ ਵੀਡੀਓ ਬਣਾਈ। ਉਸ ਤੋਂ ਬਾਅਦ ਅਸੀਂ ਅੱਗੇ ਪਹੁੰਚ ਗਏ ਜੀ। ਅੱਗੇ ਅਸੀਂ ਜਿਹੜਾ ਹੈਗਾ ਪਹੁੰਚੇ ਇੱਕ ਐਸੀ ਜਗ੍ਹਾ, ਮਤਲਬ ਜਿਹੜੀ ਕਿ ਜਿੱਥੇ ਅਸੀਂ ਰੁਕੇ ਸੀ, ਬੈਂਗਲੁਰੂ ਰੁਕੇ ਸੀ ਅਸੀਂ। ਚੇਨਈ ਵੱਲ ਨੂੰ ਜਿਹੜਾ ਹੈਗਾ ਅਸੀਂ ਤੁਰ ਪਏ। ਚੇਨਈ ਵੱਲ ਨੂੰ ਜੇ ਗੱਲ ਕਰੀਏ, ਇਹ 150 ਕਿਲੋਮੀਟਰ ਅਸੀਂ ਦੂਰ ਗਏ ਹਾਂ, ਜਿੱਥੇ ਇੱਕ ਬਹੁਤ ਸਾਰਾ ਟੈਂਪਲ ਵੀ ਮਸ਼ਹੂਰ ਆ ਅਤੇ ਉੱਥੇ ਦਾ ਜਿਹੜਾ ਇਹ ਇੱਕ ਬਹੁਤ ਵੱਡਾ ਪਾਰਕ ਆ, ਜਿਹਦੇ ਵਿੱਚ, ਸੋਰੀ, ਮਾਫ ਕਰਨਾ, ਪਾਰਕ ਨਹੀਂ, ਜਿਵੇਂ ਕਿ ਆਪਣੇ ਇੱਧਰ ਹੁੰਦਾ ਨਾ, ਜਿਹਦੇ ਵਿੱਚ ਪੰਛੀ ਦੇਖਣ ਨੂੰ ਮਿਲਦੇ ਨੇ, ਜਾਨਵਰ ਦੇਖਣ ਨੂੰ ਮਿਲਦੇ ਨੇ। ਤੁਸੀਂ ਦੇਖ ਸਕਦੇ ਹੋ ਸਾਹਮਣੇ ਦ੍ਰਿਸ਼ ਜਿਹੜਾ ਦਿਖ ਰਿਹਾ, ਉਹ ਇੱਕ ਜਾਨਵਰ ਆ, ਪਰ ਮੈਨੂੰ ਉਹਦਾ ਪਤਾ ਨਹੀਂ ਹੈਗਾ ਇਸ ਦੇ ਬਾਰੇ। ਪਰ ਇਹ ਆਪਾਂ ਸਾਰਾ ਜਿਹੜਾ ਦੇਖੋ, ਅੰਦਰ ਬਹੁਤ ਭੀੜ ਸੀਗੀ। ਇੱਥੇ ਦੀ ਜਿਹੜੀ ਟਿਕਟ ਆ, ਉਹ 150 ਰੁਪਏ ਟਿਕਟ ਸੀ। 150 ਰੁਪਏ ਜਿਹੜਾ ਟਿਕਟ ਸੀਗੀ ਇੱਥੇ ਦੀ ਅੰਦਰ ਜਾਣ ਦੀ। ਸੋ ਅੰਦਰ ਬਹੁਤ ਭੀੜ ਸੀਗੀ, ਪਰ ਮੇਰਾ ਇੱਥੇ ਜ਼ਿਆਦਾ ਮਨ ਨਹੀਂ ਕਰਿਆ ਹੈਗਾ ਘੁੰਮਣ ਦੇ ਲਈ। ਪਰ ਫਿਰ ਵੀ ਚਲੋ ਅਸੀਂ ਜ਼ਿਆਦਾ ਸਮਾਂ ਨਹੀਂ ਇੱਥੇ ਲਗਾਇਆ। ਅਸੀਂ ਤਕਰੀਬਨ 1 ਘੰਟੇ ਦੇ ਵਿੱਚ ਹੀ ਸਾਰਾ ਰਾਊਂਡ ਮਾਰ ਲਿਆ ਜਲਦੀ ਜਲਦੀ, ਕਿਉਂਕਿ ਇਹਦਾ ਵੀ ਜਿਹੜਾ ਪਾਰਕ ਦਾ ਖੇਤਰਫਲ ਆ, ਉਹ ਬਹੁਤ ਵੱਡਾ ਆ। ਕਹਿ ਲਓ ਵੀ 100 ਏਕੜਾਂ ਦੇ ਵਿੱਚ ਹੋਊਗਾ ਇਹ। ਔਰ ਇੱਥੇ ਹਰੇਕ ਤਰ੍ਹਾਂ ਦਾ ਜਿਹੜਾ ਜਾਨਵਰ, ਪੰਛੀ, ਸ਼ੇਰ ਦੇਖੋ ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਟਾਈਗਰ ਬੈਠਾ ਸਾਹਮਣੇ, ਦੇਖ ਸਕਦੇ ਹੋ ਤੁਸੀਂ। ਆਪਾਂ ਤੁਹਾਨੂੰ ਟਾਈਗਰ ਵੀ ਦਿਖਾ ਦਿੱਤਾ। ਇੱਥੇ ਟਾਈਗਰ ਵੀ ਬਹੁਤ ਜ਼ਿਆਦਾ ਸੀ, ਇਹ ਨਹੀਂ ਵੀ ਇੱਕੋ ਹੀ ਸੀਗਾ। ਜਿਵੇਂ ਆਪਣੇ ਪੰਜਾਬ ਦੇ ਵਿੱਚ ਆਪਾਂ ਦੇਖਿਆ ਵੀ ਛੱਤਬੀੜ ਹੋ ਗਿਆ, ਜਾਂ ਛੱਤਬੀੜ ਮੈਨੂੰ ਨਹੀਂ ਪਤਾ ਉੱਥੇ ਹੈਗਾ ਜਾਂ ਨਹੀਂ ਸ਼ੇਰ, ਪਰ ਕਈ ਜਗ੍ਹਾ ਦੇ ਵਿੱਚ ਹੈਗਾ ਆ। ਲੁਧਿਆਣੇ ਵਿੱਚ ਸਿਰਫ ਇੱਕੇ ਸੀਗੀ, ਉਹ ਸੀਗਾ, ਉਹ ਵੀ ਪਿੱਛੇ ਜੇ ਸੁਣਿਆ ਮੈਂ ਉਹਦਾ ਵੀ ਦੇਹਾਂਤ ਹੋ ਗਿਆ। ਸੋ ਤੁਸੀਂ ਦੇਖ ਸਕਦੇ ਹੋ ਇਹ ਜੀ ਪਾਰਕ ਆ। ਸੋ ਇਹ ਵੈਸੇ ਬਹੁਤ ਮਸ਼ਹੂਰ ਪਾਰਕ ਆ। ਤੁਸੀਂ ਜੇਕਰ ਉੱਥੇ ਸਰਚ ਕਰੋਗੇ ਤਾਂ ਤੁਹਾਨੂੰ ਜਿਹੜਾ ਮਿਲ ਜਾਣੀ ਹੈ ਇਹ ਪਾਰਕ। ਬਾਕੀ ਇੱਥੇ ਬਹੁਤ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੀਆਂ ਕਿ ਬਹੁਤ ਫੇਮਸ ਨੇ। ਜਿਵੇਂ ਕਹਿ ਲਓ ਹੁਣ ਤੁਸੀਂ ਆਹ ਇੱਕ ਦ੍ਰਿਸ਼ ਦੇਖੋ, ਆਪਾਂ ਨੂੰ ਇਹ ਲੱਗਦੀ ਹੋਣੀ ਮੱਝ ਜੇ ਆਪਾਂ ਗੱਲ ਕਰੀਏ ਜਾਂ ਬੈਲ ਆ। ਇੱਧਰ ਦੇਖੋ ਇੱਕ ਮੌਂਕੀ ਬੈਠਾ ਆ ਜਿਹੜਾ ਕਿ ਉਹਦੇ 'ਤੇ ਸਵਾਰ ਆ। ਸੋ ਇਹਦਾ ਮਤਲਬ ਪਤਾ ਨਹੀਂ ਕੀ ਆ। ਮੈਂ ਕਈਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕੀਤੀ, ਪਰ ਉੱਥੇ ਦੀ ਤੇ ਭਾਸ਼ਾ ਤੇ ਆਪਣੀ ਭਾਸ਼ਾ ਹੋਰ ਆ। ਸੋ ਉੱਥੇ ਦੀ ਭਾਸ਼ਾ ਹਰ ਕੋਈ ਹਿੰਦੀ ਨਹੀਂ ਜਾਣਦਾ ਉੱਥੇ, ਜਾਂ ਤਾਂ ਇੰਗਲਿਸ਼ ਦੇ ਵਿੱਚ ਗੱਲ ਕਰਦਾ ਆ, ਜਾਂ ਫਿਰ ਕਹਿ ਲਓ ਵੀ ਉਹ ਆਪਣੀ ਭਾਸ਼ਾ ਜਿਹੜੀ ਉਹਨਾਂ ਦੀ ਆ, ਜਿਵੇਂ ਆਪਣੀ ਪੰਜਾਬੀ ਭਾਸ਼ਾ ਆ, ਇਸੇ ਤਰ੍ਹਾਂ ਉਹ ਆਪਣੀ ਭਾਸ਼ਾ ਦੇ ਵਿੱਚ ਹੀ ਜਿਹੜੀ ਗੱਲਬਾਤ ਕਰਦੇ ਨੇ। ਬਾਕੀ ਕਈਆਂ ਨੇ ਸਾਊਥ ਦੀਆਂ ਫਿਲਮਾਂ ਵੇਖੀਆਂ ਹੋਣੀਆਂ, ਤੁਹਾਨੂੰ ਸਭ ਨੂੰ ਪਤਾ ਹੀ ਆ ਵੀ ਸਾਊਥ, ਆਹ ਦੇਖੋ ਇੱਕ ਇਹ ਵੀ ਜਾਨਵਰ ਆ ਜੀ ਇੱਥੇ। ਸੋ ਇੱਥੇ ਬਹੁਤ ਸਾਰੇ ਜਿਹੜੇ ਜਾਨਵਰ, ਪੰਛੀ ਮਿਲੇ, ਉਹ ਮਿਲੇ ਜਿਹੜੇ ਕਿ ਆਪਾਂ ਕਦੇ ਵੀ, ਮੈਂ ਤਾਂ ਦੇਖੇ ਹੀ ਨਹੀਂ ਹੈਗੇ। ਹੁਣ ਤੁਸੀਂ ਆਹ ਦੇਖ ਲਓ, ਇਹ ਵੀ ਪਤਾ ਨਹੀਂ ਕਿਹੜਾ, ਆਹ ਤਾਂ ਸ਼ੁਤਰਮੁਰਗ ਆ ਸ਼ਾਇਦ, ਜਿੱਥੋਂ ਤੱਕ ਮੈਨੂੰ ਲੱਗ ਰਿਹਾ ਇਹ ਸ਼ੁਤਰਮੁਰਗ ਆ ਜੀ। ਸੋ ਪਾਰਕ ਬੜਾ ਹੀ ਸੋਹਣਾ ਸੀ, ਖੂਬਸੂਰਤ ਸੀ। ਤੁਸੀਂ ਦੇਖੋ, ਇਹ ਵੀ ਕੁਛ ਜਿਹੜੇ ਪੰਛੀ ਨੇ, I think ਇਹ ਮੋਰ ਆ ਜੀ। ਸੋ ਮੈਨੂੰ ਤਾਂ ਇਸੇ ਤਰ੍ਹਾਂ ਲੱਗ ਰਿਹਾ ਆ, ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਵੀ ਤੁਹਾਨੂੰ ਪਤਾ ਹੀ ਹੋਣਾ ਕਿਹੜੀ ਚੀਜ਼ ਆ, ਇਹਦੇ ਬਾਰੇ ਤਾਂ ਦੱਸਣ ਦੀ ਲੋੜ ਹੀ ਨਹੀਂ। ਇਹ ਆਪਾਂ ਬਹੁਤ ਨੇੜੇ ਤੋਂ ਦੇਖੇ, ਬਹੁਤ ਵਧੀਆ ਦ੍ਰਿਸ਼ ਲੱਗਿਆ ਇਹ ਵੀ ਆਪਾਂ ਨੂੰ। ਸੋ ਬਸ ਇੱਥੇ ਤੋਂ ਹੀ ਆਪਾਂ ਨੇ ਸੋਚਿਆ ਵੀ ਹੁਣ ਜਿਹੜੀ ਕਿਤੇ ਹੋਰ ਜਾਇਆ ਜਾਵੇ। ਸੋ ਆਪਾਂ ਫਿਰ ਇਸ ਤੋਂ ਬਾਅਦ ਜਿਹੜਾ ਹੈਗਾ ਅੱਗੇ ਵੱਲ ਨੂੰ ਵਧਣ ਬਾਰੇ ਸੋਚਿਆ। ਸੋ ਇਹ ਜਿਹੜਾ ਹੈਗਾ ਆ ਇੱਕ ਐਸਾ ਪਾਰਕ, ਮਤਲਬ ਜਿਹਦੇ ਵਿੱਚ ਪਬਲਿਕ ਹਰ ਰੋਜ਼ ਹੀ ਇੰਨੀ ਹੁੰਦੀ ਆ। ਮਤਲਬ ਇਹ ਬਹੁਤ ਵੱਡਾ ਪਾਰਕ ਆ, 100 ਏਕੜ ਦੇ ਕਰੀਬ ਆ। ਸੋ ਇਹਦੇ ਵਿੱਚ ਇੱਥੋਂ ਤੱਕ ਕਿ ਜਦੋਂ ਇਹਦੀਆਂ ਆਪਾਂ ਸੜਕਾਂ 'ਤੇ ਨਿਕਲਦੇ ਹਾਂ ਨਾ, ਇੱਥੇ ਦੀਆਂ ਸੜਕਾਂ ਇੱਦਾਂ ਦੀਆਂ ਨੇ ਵੀ ਜਿਵੇਂ ਕਹਿ ਲਓ ਹਾਥੀ ਹੋ ਗਏ, ਐਲੀਫੈਂਟ ਹੋ ਗਏ, ਜਾਂ ਫਿਰ ਹੋਰ ਕਈ ਜਾਨਵਰ ਨੇ ਜਿਹੜੇ ਉਹ ਰੋਡ ਕ੍ਰੋਸ ਕਰਨ ਲੱਗ ਜਾਂਦੇ ਨੇ ਅਤੇ ਬੱਸਾਂ ਰੁਕ ਜਾਂਦੀਆਂ ਨੇ ਉਸ ਟਾਈਮ 'ਤੇ। ਕਈ ਵਾਰੀ ਜਿਹੜੇ ਹੈਗੇ ਨੇ ਸ਼ੇਰ ਵਰਗੇ ਜਾਨਵਰ ਵੀ ਨੇ ਜਿਹੜੇ ਕਿ ਇਹਨਾਂ ਸੜਕਾਂ 'ਤੇ ਦਿਖਦੇ ਨੇ। ਮਤਲਬ ਕਿਉਂਕਿ ਇਹ ਬਹੁਤ ਜ਼ਿਆਦਾ ਜਿਹੜਾ ਗਰੀਨਰੀ ਵਾਲਾ ਸ਼ਹਿਰ ਆ, ਬਹੁਤ ਜ਼ਿਆਦਾ ਇੱਥੇ ਕਹਿ ਲਓ ਵੀ ਆਲੇ ਦੁਆਲੇ ਜੰਗਲ ਜਿਹੜੇ ਹੈਗੇ ਨੇ, ਪੇੜ ਕੱਟੇ ਨਹੀਂ ਜਿਹੜੇ ਉਹਨਾਂ ਨੇ। ਸੋ ਇਹ ਆਲੇ ਦੁਆਲੇ ਦਾ ਜਿਹੜਾ ਮਾਹੌਲ ਹੈ ਇਸ ਤਰ੍ਹਾਂ। ਬਾਕੀ ਇੱਥੇ ਦਾ ਜਿਹੜਾ ਹੈਗਾ ਆ ਇੱਕ ਬਹੁਤ ਫੇਮ ਜਿਹੜਾ ਜਿਵੇਂ ਚੰਦਨ, ਚੰਦਨ ਵੀ ਇੱਥੇ ਜਿਹੜਾ ਹੈਗਾ, ਅਸੀਂ ਉੱਥੇ ਵੀ ਗਏ ਸੀ ਦੇਖਣ, ਉੱਥੇ ਦੀ ਵੀਡੀਓ ਮੈਂ ਨਹੀਂ ਬਣਾਈ। ਉੱਥੇ ਚੰਦਨ ਦੀਆਂ ਸਾੜੀਆਂ ਸੀ, ਜਾਂ ਜਿਵੇਂ ਕਹਿ ਲਓ ਆਪਾਂ ਪੂਜਾ ਕਰਦੇ ਹਾਂ, ਉਹ ਚੰਦਨ ਦੀ ਲੱਕੜੀ ਜਿਹੜੀ ਘਿਸ ਕੇ ਆਪਾਂ ਉਹਦੇ ਮੱਥੇ 'ਤੇ ਟਿੱਕਾ ਲਗਾਉਂਦੇ ਹਾਂ, ਜਾਂ ਸ਼ਿਵ ਭਗਵਾਨ ਨੂੰ ਖੁਸ਼ ਕਰਨ ਦੇ ਲਈ ਆਪਾਂ ਮੰਦਰ ਦੇ ਵਿੱਚ ਘਿਸਦੇ ਹਾਂ ਜਿਹੜਾ ਚੰਦਨ ਓਰੀਜਨਲ ਸੀ, ਔਰ ਉਹਦੀ ਇੰਨੀ ਕੁ ਖੁਸ਼ਬੂ ਸੀ। ਅਗਰਬੱਤੀਆਂ ਸੀਗੀਆਂ ਚੰਦਨ ਦੀਆਂ, ਚੰਦਨ ਤੋਂ ਬਹੁਤ ਕੁਝ ਬਣਿਆ ਹੋਇਆ ਸੀਗਾ ਜਿਹੜਾ ਕਿ ਆਪਾਂ ਦੇਖਿਆ, ਪਰ ਆਪਾਂ ਉੱਥੇ ਦੀ ਵੀਡੀਓ ਨਹੀਂ ਬਣਾ ਸਕੇ ਕਿਉਂਕਿ ਟਾਈਮ ਦੀ ਥੋੜ੍ਹੀ ਸ਼ੋਰਟੇਜ ਸੀ। ਤੁਹਾਨੂੰ ਪਤਾ ਅਕਸਰ ਜਦੋਂ ਆਪਾਂ ਦੂਸਰੇ ਸ਼ਹਿਰਾਂ ਦੇ ਵਿੱਚ ਆਉਂਦੇ ਹਾਂ, ਉਦੋਂ ਜਿਹੜਾ ਹੈਗਾ ਆ ਟਾਈਮ ਦੀ ਸ਼ੋਰਟੇਜ ਹੀ ਲੱਗਦੀ ਆ ਸਾਨੂੰ। ਸਾਨੂੰ ਲੱਗਦਾ ਆ ਵੀ ਕਿ ਇੱਕ ਤਾਂ ਅਸੀਂ ਦੂਸਰੇ ਸ਼ਹਿਰ ਦੇ ਵਿੱਚ ਆਏ ਹੁੰਦੇ ਹਾਂ, ਅਸੀਂ ਅਣਜਾਣ ਹੁੰਦੇ ਹਾਂ, ਸਾਨੂੰ ਕੋਈ ਜ਼ਿਆਦਾ ਪਤਾ ਨਹੀਂ ਹੁੰਦਾ ਹੈਗਾ। ਦੂਸਰਾ ਇਹ ਹੋ ਜਾਂਦਾ ਹੈ ਸਾਨੂੰ ਵੀ ਅਸੀਂ ਜਲਦੀ ਜਲਦੀ ਜਿੱਥੇ ਵੀ ਪਰਿਵਾਰ ਦੇ ਵਿੱਚ ਰੁਕੇ ਹਾਂ, ਉੱਥੇ ਵਾਪਸੀ ਕਰਨ ਬਾਰੇ ਆਪਾਂ ਜਲਦੀ ਸੋਚਦੇ ਹਾਂ। ਪਰ ਫਿਰ ਵੀ ਜਿਹੜਾ ਹੈਗਾ ਜਿੰਨਾ ਵੀ ਹੋ ਸਕਿਆ ਮੈਂ ਵੀਡੀਓਜ਼ ਬਣਾਈਆਂ, ਕਿਉਂਕਿ ਮੈਂ ਆਪਣੇ ਜਿਹੜੇ ਹੈਗੇ ਆ ਕੋਈ ਪਰਸਨਲ ਕੰਮ ਆਈ ਸੀ ਬੈਂਗਲੁਰੂ ਦੇ ਵਿੱਚ। ਪਰ ਜਿੱਥੇ ਜਿੱਥੇ ਮੈਨੂੰ ਲੱਗਿਆ ਵੀ ਘੁੰਮਣਾ ਚਾਹੀਦਾ ਆ, ਮੈਂ ਉੱਥੇ ਉੱਥੇ ਜਿਹੜਾ ਹੈਗਾ ਘੁੰਮੀ। ਸੋ ਆਹ ਤੁਹਾਨੂੰ ਜਿਹੜੇ ਆਪਾਂ ਵੀਡੀਓ ਦਿਖਾ ਰਹੇ ਹਾਂ ਨਾਲ ਦੀ ਨਾਲ, ਉਹ ਆਪਾਂ ਨੇ ਕੈਪਚਰ ਕੀਤੇ ਇੱਕ ਯਾਦਗਾਰੀ ਦੇ ਤੌਰ 'ਤੇ ਵੀ ਆਪਾਂ, ਕਿਉਂਕਿ ਵਾਰ-ਵਾਰ ਤਾਂ ਇਹਨਾਂ ਜਗ੍ਹਾਵਾਂ 'ਤੇ ਆਉਣਾ ਨਹੀਂ ਹੁੰਦਾ, ਪਰ ਇੱਕ ਯਾਦਾਂ ਹੁੰਦੀਆਂ ਨੇ ਜਿਹੜੀਆਂ ਅਸੀਂ ਕੈਮਰੇ ਰਾਹੀਂ ਖਿੱਚ ਲੈਂਦੇ ਹਾਂ, ਕੈਮਰੇ ਰਾਹੀਂ ਕੈਦ ਕਰ ਲੈਂਦੇ ਹਾਂ, ਜਿਨ੍ਹਾਂ ਨੂੰ ਦੇਖ ਕੇ ਸਾਨੂੰ ਸਕੂਨ ਮਿਲਦਾ ਵੀ ਕਿਸੇ ਸਮੇਂ ਅਸੀਂ ਇੱਥੇ ਘੁੰਮਣ ਗਏ ਸੀਗੇ। ਸੋ ਇਸ ਕਰਕੇ ਜਿਹੜਾ ਹੈਗਾ ਮੈਂ ਇਹ ਕਰ ਲਿਆ ਅਤੇ ਹੁਣ ਆਪਾਂ ਵਾਪਸੀ ਕਰ ਰਹੇ ਹਾਂ ਜੀ। ਸੋ ਫਿਰ ਆਪਾਂ ਤੁਹਾਨੂੰ ਕੁਛ ਹੋਰ, ਇੱਥੇ ਨਾਰੀਅਲ ਦੇ ਦਰਖਤ ਬਹੁਤ ਜ਼ਿਆਦਾ ਨੇ ਔਰ ਨਾਰੀਅਲ ਸਾਰੇ ਦੇ ਸਾਰੇ ਲੱਗੇ ਹੋਏ ਨੇ, ਮਤਲਬ ਭਰੇ ਪਏ ਨੇ ਬੂਟੇ, ਝੁਕੇ ਪਏ ਨੇ ਬੂਟੇ ਨੀਚੇ ਨੂੰ, ਤੁਸੀਂ ਹੱਥ ਨਾਲ ਵੀ ਜਿਹੜੇ ਨਾਰੀਅਲ ਤੋੜ ਸਕਦੇ।